ਅਕਲੀਤ ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਮੈਂ ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਮੈਂ ਗੱਲ ਕਰਾਂ, ਤੂੰ ਦੱਸ ਦੋ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਬਣਾਇਆ ਤੂੰ SHO ਨੂੰ, ਹੱਦ ਦੀ ਕਿਹੜੀ ਗੱਲ ਇਹ ਚ? ਤੂੰ ਇੱਥੋਂ ਗਿਆ, ਨਾਮ ਲੂਮ ਤੇ ਦੇ। ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ ਤਾਂ ਬਣਾਇਆ ਸਾਰਿਆਂ ਨੂੰ।
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ ਕੁੜੀ ਨੇ।
ਠੇਕੇਦਾਰ ਨੇ ਫੋਨ ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ, ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ ਜੇ।
ਤੂੰ DGP ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ। ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ ਨਾ। ਮੈਂ ਦੇ ਰੇਤ ਦੀ ਪਾਣਾ, ਤੇਰੇ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਗੱਲ ਕਿਤੇ ਭੈਣ।
ਵੱਡੇ SHO ਦੀ ਤੇਰੀ ਧੀ, ਵੱਡੇ SHO ਦੀ ਤੇਰੀ
ਤੇਰੀ ਕੁੜੀ ਦੀ, ਤੇਰੀ ਦੀ ਵੱਡੇ ਦੀ।
ਤੂੰ ਸਾਲਿਆ ਮੇਰੇ ਏਜੰਟ ਆ।
ਅਕਲੀਤ ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਮੈਂ ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਮੈਂ ਗੱਲ ਕਰਾਂ, ਤੂੰ ਦੱਸ ਦੋ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਬਣਾਇਆ ਤੂੰ SHO ਨੂੰ, ਹੱਦ ਦੀ ਕਿਹੜੀ ਗੱਲ ਇਹ ਚ? ਤੂੰ ਇੱਥੋਂ ਗਿਆ, ਨਾਮ ਲੂਮ ਤੇ ਦੇ। ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ ਤਾਂ ਬਣਾਇਆ ਸਾਰਿਆਂ ਨੂੰ।
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ ਕੁੜੀ ਨੇ।
ਠੇਕੇਦਾਰ ਨੇ ਫੋਨ ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ, ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ ਜੇ।
ਤੂੰ DGP ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ। ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ ਨਾ। ਮੈਂ ਦੇ ਰੇਤ ਦੀ ਪਾਣਾ, ਤੇਰੇ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਗੱਲ ਕਿਤੇ ਭੈਣ।
ਵੱਡੇ SHO ਦੀ ਤੇਰੀ ਧੀ, ਵੱਡੇ SHO ਦੀ ਤੇਰੀ
ਤੇਰੀ ਕੁੜੀ ਦੀ, ਤੇਰੀ ਦੀ ਵੱਡੇ ਦੀ।
ਤੂੰ ਸਾਲਿਆ ਮੇਰੇ ਏਜੰਟ ਆ।